ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
तरनतारन में ब्यूटी पार्लर चलाने वाली वाली हरप्रीत कौर नाम की लड़की के परिजनों का आरोप है कि उनकी लड़की को एक सप्ताह पहले तरनतारन की सीआईए स्टाफ की पुलिस ने ब्यूटी पार्लर से ही किसी मामले की जांच को लेकर उठा लिया। लड़की के परिजन गत एक सप्ताह से अपनी लड़की को ढूंढ रहे हैं। इतना ही नहीं, लड़की के परिजनों का आरोप है कि पुलिस ने उनके घर पर ताला लगा दिया है और पुलिस के किसी अधिकारी की तरफ से उन्हें न्याय नहीं दिया जा रहा। इस संबंध में जानकारी देते हुए तरनतारन के श्री गुरु अर्जन देव कॉलोनी में रहने वाले हरदयाल सिंह ने बताया कि उनकी लड़की हरप्रीत कौर को सीआईए स्टाफ की पुलिस ने पिछले शनिवार को ब्यूटी पार्लर से किसी मामले की जांच को लेकर उठा लिया। उसके बाद उनकी लड़की का कोई अता पता नहीं है। अपनी लड़की का पता करवाने के लिए उन्होंने हाई कोर्ट के माध्यम से शहर के तीन थानों में अदालत के माध्यम से रेड करवाए, लेकिन अभी तक उनकी लड़की के बारे में कुछ भी पता नहीं चल पा रहा कि पुलिस ने लड़की को कहां छुपा रखा है। हरप्रीत कौर के परिजनों को शंका है कि पुलिस ने उनकी लड़की की हत्या कर दी है। पुलिस ने उनके घर पर ताला लगाकर उन्हें घर से बेघर भी कर दिया है। इस परिवार ने हरप्रीत कौर से मिलाने की मांग की है। सीआईए स्टाफ की पुलिस द्वारा लड़की को उठाने की इस मामले को लेकर पुलिस का कोई भी उच्च अधिकारी मीडिया से बात नहीं करना चाहता। पुलिस ने लड़की को उठाया भी है या नहीं, इसके बारे में भी पुलिस का कोई भी उच्च अधिकारी मीडिया से बात करने पर राजी नहीं है।
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਤਰਨ ਤਾਰਨ ਦੇ ਜੀ।
ਕਿੱਥੋਂ ਦੇ ਰਹਿਣ ਵਾਲੇ? ਕੀ ਗੱਲਬਾਤ ਹੋਈ?
ਗੱਲਬਾਤ ਜੀ, ਸਾਡੀ ਇੱਕ ਲੜਕੀ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ ਤੇ ਉੱਥੇ ਬਿਊਟੀ ਪਾਰਲਰ ਦਾ ਕੰਮ ਕਰਦੀ ਤੇ ਤਿੰਨ ਮੁਲਾਜ਼ਮ ਸਿਵਲ ਕੱਪੜੇ, ਦੋ ਜਨਾਨੀਆਂ ਸਿਵਲ ਕੱਪੜੇ ਆਈਆਂ ਤੇ ਉਹ ਬੂ- ਬਿਊਟੀ ਪਾਰਲਰ ਦਾ ਕੰਮ ਕਰਾਉਣ ਲੱਗ ਪਈਆਂ। ਕਰਾ ਕੇ ਕੰਮ ਕਰਾ ਕੇ ਤੇ ਉਹਨਾਂ ਨੇ ਫੇਰ ਮੁੜ ਕੇ ਉਹਨਾਂ ਨੇ ਕੁੜੀ ਦੇ ਮੋਬਾਈਲ ਫੜ ਲਏ, ਉਹਨੂੰ ਚੁੱਕ ਲਿਆ, ਲੈ ਕੇ ਗੱਡੀ 'ਚ ਪਾ ਕੇ ਅਸੀਂ ਮਗਰ ਗਏ। ਸਾਨੂੰ ਕਿਸੇ ਨੇ ਸਾਨੂੰ ਦੱਸਿਆ ਨਹੀਂ ਵੀ ਤੁਹਾਡੀ ਕੁੜੀ ਕਿੱਧਰ ਗਈ, ਕਿੱਧਰ ਗਈ। ਅਸੀਂ ਕਿਹਾ ਵੀ ਸੀਏ ਸਟਾਫ ਵਾਲੇ, ਤੇ ਸਾਨੂੰ ਪਤਾ ਲੱਗਾ ਵੀ ਸੀਏ ਸਟਾਫ ਵਾਲੇ ਲੈ ਗਏ ਆ। ਤੇ ਅਸੀਂ ਵਧੀਆ ਤਰਲੇ ਤੁਰਲੇ ਲੈਂਦੇ ਜਾਂਦੇ ਰਹੇ, ਲੋਕਾਂ ਦੇ ਅਸੀਂ ਘਰ ਗਏ ਤੇ ਸਾਡੇ ਘਰ ਦੇ ਜਿੰਦਰੇ ਮਾਰਤੇ ਨੇ ਸਾਰੇ ਤੇ ਇਹਨਾਂ ਸਾਨੂੰ ਸਾਨੂੰ ਬਖਸ਼ਿਆ ਨਹੀਂ ਇਹਨਾਂ ਨੇ। ਤੇ ਸਾਨੂੰ ਡਰ ਲੱਗਦਾ ਵਾ ਵੀ ਇਸ ਕਿਤੇ ਸਾਨੂੰ ਨਾ ਮਾਰ ਦੇਣ। ਸਾਨੂੰ ਜਿਹੜਾ ਜਾਪਦਾ ਵੀ ਸਾਡੀ ਕੁੜੀ ਮਾਰਤੀ ਆ ਇਹਨਾਂ ਨੇ। ਸਾਨੂੰ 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 ਦੱਸਦੇ ਨਹੀਂ ਵੀ ਕਿੱਥੇ ਆ, ਕਿੱਥੇ ਨਹੀਂ। ਸਾਡੀ ਕੁੜੀ ਤੇ ਵਿਖਾਓ ਸਾਨੂੰ ਵੀ ਕਿੱਥੇ ਰਹਿੰਦੀ ਹੈ, ਕੀ ਕੀਤਾ ਉਹਨਾਂ ਨੇ, ਕਿੱਧਰ ਨੂੰ ਖੜਿਆ ਇਹਨਾਂ ਨੇ। ਸਾਨੂੰ ਕੋਈ ਸਾਨੂੰ ਨਾ ਪੁਲਿਸ ਨੇ ਦੇ ਜਵਾਬ। ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਸੀ, ਉੱਥੇ ਵੀ ਰਿਟ ਪਈ ਇਹਨਾਂ ਨੂੰ, ਸਾਨੂੰ ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਸਾਨੂੰ ਮਿਹਰਬਾਨੀ ਕਰਕੇ ਸਾਨੂੰ ਜਨਾਬ ਤੇ ਸਾਨੂੰ ਕੁੜੀ ਦੇ ਵਿਖਾਓ ਸਾਡੀ ਕਿੱਥੇ ਹੈ। ਇਹਨੀ ਸਾਡੀ ਬੇਨਤੀ ਹੈ। ਸਾਡੇ ਕੋਲ ਇੱਕ ਤੇ ਸਾਡੇ ਕੋਲ ਨਾ ਕੋਈ ਲੀੜਾ, ਨਾ ਕੋਈ ਕੱਪੜਾ, ਨਾ ਅਸੀਂ ਸਹੀ ਕਿਤੇ ਸੌਣ ਜੋਗੇ। ਸਾਨੂੰ ਡਰ ਲੱਗਾ ਰਹਿੰਦਾ ਵੀ ਪੁਲਿਸ ਵਾਲੇ ਸਾਨੂੰ ਨਾ ਚੁੱਕ ਕੇ ਲੈ ਜਾਣ ਕਿ ਸਾਡੀ ਕੁੜੀ ਦੇ ਨਾਲ ਮਾਰਤੀ ਹੈ। ਤੇ
ਕੀ ਨਾਮ ਤੁਹਾਡਾ?
ਮੇਰਾ ਨਾਮ ਭੁਪਿੰਦਰ ਕੌਰ।
ਕੀ ਗੱਲ ਹੋਈ ਜੀ ਤੁਹਾਡੀ ਲੜਕੀ ਬਾਰੇ?
ਮੇਰੀ ਕੁੜੀ ਨੂੰ ਦੁਕਾਨ ਤੇ ਲੈ ਗਏ ਆ ਤੇ ਦੱਸਣ ਨਹੀਂ ਡਏ।
ਕਿੰਨਾ ਚਿਰ ਹੋ ਗਿਆ ਕੁੜੀ ਨੂੰ ਲੱਗੇ?
ਸੱਤ ਦਿਨ ਹੋ ਗਏ। ਅਸੀਂ ਰਾਤ ਸਾਢੇ ਗਿਆਰਾਂ ਵਜੇ ਪੁੱਛਣ ਗਏ ਆ, ਸਾਨੂੰ ਸੈਂਟਰ ਹੀ ਆਂਦਾ ਚੱਲ ਜਾਓ ਚੱਲ ਜਾਓ ਇੱਥੋਂ।
ਕਿਹੜੀ ਥਾਣੇ ਦੀ ਪੁਲਿਸ ਆਈ ਤੋਂ ਪਤਾ ਲੱਗਿਆ ਤੁਹਾਨੂੰ?
ਸ- ਇਸ ਸਟਾਫ ਦੀ।
ਤੇ ਲੜਕੀ ਦਾ ਕਿੰਨੇ ਚਿਰ ਦੀ ਹੁਣ ਲਾਪਤਾ ਹੋਈ, ਪੁਲਿਸ ਨੇ ਚੁੱਕੀ ਹੋਈ?
ਸੱਤ ਦਿਨ ਹੋ ਗਏ ਆ।
ਤੇ ਲੜਕੀ ਦੇ ਕੋਈ ਕੇਸ ਵਗੈਰਾ ਹੈਗਾ ਪਹਿਲਾਂ?
ਕੁਛ ਨਹੀਂ ਹੈਗਾ ਉਹਦੇ।
ਕਿੱਦਾਂ ਜੀਵਨ ਕਿੱਦਾਂ ਗੁਜ਼ਾਰ ਕਰਦੀ ਉਹ ਆਪਣਾ?
ਉਹ ਵਿਚਾਰੀ ਬ- ਮਰੀਜ਼ ਆ।
ਬਿਊਟੀ ਪਾਰਲਰ ਕਰਦੀ ਕੀ
ਹਾਂਜੀ, ਤੇ ਉਹਦੇ ਮਰੀਜ਼ ਆ ਡ- ਦਵਾਈਆਂ ਦਾ, ਤੇ ਉਹਦਾ ਦਿਲ ਦਾ ਨੁਕਸ ਆ, ਤੇ ਉਹ ਆਂਦੀ ਵਿਆਹ ਨਹੀਂ ਮੈਂ ਕਰਾਉਣਾ ਮੰਮੀ।
ਤੇ ਉਹ ਆਪਣਾ
ਪਾਰਲਰ ਦੇ ਹੀ।
ਦੱਸੋ ਨਾ, ਦੱਸੋ।
ਪਾਰਲਰ ਦਾ ਬਸ ਕੰਮ ਕਰਦੀ, ਕੋਈ ਦਸ ਵੀਹ ਸੌ ਪੰਜਾਹ ਦੇ ਕੋਲ ਹੁੰਦਾ ਸੀ ਬਸ। ਇਹਨਾਂ ਨੇ ਨਜਾਇਜ਼ ਥਾਣੇ ਵਾਲੇ ਦੇ ਕੁੱਟ ਕੁੱਟ ਕੇ ਸਭ ਕੁਝ ਹੀ ਬਣਾ ਲੈਂਦੇ ਆ।
ਤੁਹਾਨੂੰ ਕੀ ਲੱਗਦਾ ਵੀ ਲੜਕੀ ਮਾਰ
ਮਾਰ ਦਿੱਤੀ ਮੇਰੀ ਕੁੜੀ ਇਹਨਾਂ ਨੇ।
ਤੁਹਾਨੂੰ ਵੀ
ਸਾਨੂੰ ਵੀ ਮਾਰਨਾ ਚਾਹੁੰਦੇ। ਕਦੇ ਮੈਨੂੰ ਫੋਨ ਕਰਦੇ ਆ ਇਸ ਨੰਬਰ ਤੇ, ਚਾਲੀ ਤੇ ਵੀਹ ਨੰਬਰ ਆ ਦੇ ਪਿੱਛੇ ਲੱਗਦਾ, ਤੇ ਉਹ ਮੈਨੂੰ ਭਾਈ ਕਹਿੰਦਾ ਇੱਥੇ ਮੈਨੂੰ ਮਿਲੀ, ਇੱਥੇ ਮੈਨੂੰ ਮਿਲੀ।
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।